ਹੈਲੋ ਸਟੂਡੈਂਟਸ, ਮੈਂ ਜੱਜ ਗਿੱਲ ਸਵਾਗਤ ਕਰਦਾ ਹਾਂ ਤੁਹਾਡਾ ਫਿਰ ਤੋਂ ਆਪਣੇ YouTube channel GILL STUDIES ਤੇ। ਤਾਂ ਸਟੂਡੈਂਟਸ, ਕੀ ਹਾਲ ਆ? ਤਾਂ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਵਾਲਾ ਪੇਪਰ ਵੀ ਤੁਹਾਡਾ ਬਹੁਤ ਵਧੀਆ ਹੋਇਆ ਹੋਵੇਗਾ। ਤਾਂ ਸਟੂਡੈਂਟ, ਅੱਜ ਦੀ ਕਲਾਸ ਤੁਹਾਡੇ ਪੇਪਰ ਲਈ ਹੀ ਹੈ, ਜੋ ਕਿ ਤੁਹਾਡਾ ਸਕੂਲ ਆਫ ਐਮੀਨੈਂਸ ਦਾ ਅੱਜ ਪੇਪਰ ਹੋਇਆ ਹੈ। ਤਾਂ ਸਟੂਡੈਂਟ, ਇਸ ਦੀ ਆਪਾਂ ANSWER KEY ਲੈ ਕੇ ਆਏ ਆ। ਤਾਂ ਜੇਕਰ ਸਟੂਡੈਂਟ ਤੁਸੀਂ ਆਨਸਰ ਇਹਨਾਂ ਨਾਲ ਮੈਚ ਕਰ ਲੈਣਾ, ਓਕੇ। ਤਾਂ ਜੇਕਰ ਸਟੂਡੈਂਟ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਕਲਾਸਿਸ ਜਾਂ ਕੋਈ ਵੀ ਨੋਟੀਫਿਕੇਸ਼ਨ ਪੰਜਾਬ ਬੋਰਡ ਵੱਲੋਂ ਆਉਂਦਾ ਹੈ, ਕੋਈ ਰਿਜ਼ਲਟ ਦੇ ਰਿਗਾਰਡਿੰਗ ਹਨਾ, ਕੋਈ ਵੀ ਨੋਟੀਫਿਕੇਸ਼ਨ ਆਉਂਦਾ ਤਾਂ ਉਹ ਵੀ ਆਪਾਂ ਇੱਥੇ ਅਪਲੋਡ ਕਰਿਆ ਕਰਾਂਗੇ, ਤਾਂ ਉਸ ਨਾਲ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰਨਾ। ਤਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਕਰਦੇ ਹਾਂ ਸਟਾਰਟ। ਤਾਂ ਇਹ ਹੈ ਸਟੂਡੈਂਟ ਪੇਪਰ ਸੈੱਟ ਬੀ, ਠੀਕ ਹੈ, ਜੋ ਕਿ ਤੁਹਾਡਾ ਗਿਆਰ੍ਹਵੀਂ ਜਮਾਤ ਲਈ ਹੋਇਆ ਹੈ। ਤੇ ਇਹਦੇ ਵਿੱਚ ਆਪਾਂ ਦੇਖ ਲੈਂਦੇ ਹਾਂ। ਤਾਂ ਸਭ ਤੋਂ ਪਹਿਲਾਂ ਸਟੂਡੈਂਟ ਆਪਾਂ ਸੋਸ਼ਲ ਸਟੱਡੀ, ਜੋ ਕਿ ਸਮਾਜਿਕ ਵਿਗਿਆਨ ਤੀਹ ਨੰਬਰ ਦਾ ਤੁਹਾਡਾ ਸੀਗਾ ਨਾ ਇਹ ਭਾਗ, ਤਾਂ ਇਹਨੂੰ ਆਪਾਂ ਡਿਸਕਸ ਕਰਦੇ ਹਾਂ ਕਿਉਂਕਿ ਇਹ ਮੇਰਾ ਸਬਜੈਕਟ ਹੈ ਸਟੂਡੈਂਟ, ਸੋਸ਼ਲ ਸਟੱਡੀ, ਠੀਕ ਹੈ। ਤਾਂ ਇਹਦੇ ਬੱਚਾ ਫਸਟ ਕੁਐਸਚਨ ਦੇ ANSWER KEY ਕਰਦੇ ਹਾਂ ਡਿਸਕਸ ਤੁਹਾਡੇ ਨਾਲ। ਦੇਖੋ, When was the first battle of Panipat, ਮਤਲਬ ਕਿ ਪਾਣੀਪਤ ਦੀ ਪਹਿਲੀ ਲੜਾਈ ਕਦੋਂ ਹੋਈ? ਤੇ ਇਹਦਾ ਆਨਸਰ ਆਣਾ ਸੀ ਸਟੂਡੈਂਟ, ਇਹ ਦੇਖੋ, ਇੱਕੀ ਅਪ੍ਰੈਲ ਪੰਦਰਾਂ ਸੌ ਛੱਬੀ ਇਹ, ਠੀਕ ਹੈ, ਇਹਦਾ ਫਸਟ ਸੀ। ਉਮੀਦ ਹੈ ਤੁਹਾਡਾ ਸਾਰਿਆਂ ਦਾ ਇਹ ਵਧੀਆ ਹੋਇਆ ਹੋਵੇਗਾ, ਮਤਲਬ ਕਿ ਕਰੈਕਟ ਆਨਸਰ ਹੋਊਗਾ। ਤਾਂ ਨੈਕਸਟ ਦੇਖਦੇ ਹਾਂ, ਗੋਇੰਦਵਾਲ ਵਿਖੇ ਬਾਉਲੀ ਸਾਹਿਬ ਦੀ ਨੀਂਹ ਕਿਸ ਨੇ ਰੱਖੀ? ਤੇ ਇਹਦਾ ਵੀ ਇਹ ਆਣਾ ਸੀ ਸਟੂਡੈਂਟ, ਗੁਰੂ ਅਮਰਦਾਸ ਜੀ ਨੇ। ਓਕੇ, ਨੈਕਸਟ ਚੱਲਦੇ ਹਾਂ। ਤਰਾਨਵੇਂ ਨੰਬਰ ਦੇਖੋ, ਆਰੀਆ ਸਮਾਜ ਦੇ ਬਾਨੀ ਕੌਣ ਸਨ? ਤਾਂ ਇਹਦਾ ਆਨਸਰ ਆਣਾ ਸਟੂਡੈਂਟ ਸੀ, ਸਵਾਮੀ ਦਇਆਨੰਦ ਸਰਸਵਤੀ। ਓਕੇ, ਨੈਕਸਟ ਚੁਰਾਨਵੇਂ ਨੰਬਰ ਦੇਖੋ, ਸਮਾਜਵਾਦੀ ਧਰਮ ਨਿਰਪੱਖ ਰਾਸ਼ਟਰ ਤੇ ਅਖੰਡਤਾ ਸ਼ਬਦ ਪ੍ਰਸਤਾਵਨਾ ਕਿਹੜੀ ਸੋਧ ਰਾਹੀਂ ਜੋੜੇ ਗਏ? ਤਾਂ ਇਹਦਾ ਆਨਸਰ ਆਣਾ ਸਟੂਡੈਂਟ ਬਿਆਲਵੀਂ ਸੋਧ ਰਾਹੀਂ, ਠੀਕ ਹੈ। ਨੈਕਸਟ ਪਚਾਨਵੇਂ ਨੰਬਰ ਦਾ ਦੇਖ ਲੈਂਦੇ ਹਾਂ, ਮੰਤਰੀ ਮੰਡਲ ਦੀ ਅਗਵਾਈ ਕੌਣ ਕਰਦਾ ਹੈ? ਤਾਂ ਇਹਦਾ ਆਨਸਰ ਆਇਆ ਨਾ ਸਟੂਡੈਂਟ ਆਪਣਾ ਪਚਾਨਵੇਂ ਦਾ ਏ, ਪ੍ਰਧਾਨ ਮੰਤਰੀ, ਠੀਕ ਹੈ, ਇਹਦਾ ਕਰੈਕਟ ਆਨਸਰ ਹੈ। ਨੈਕਸਟ, ਆਪਰੇਸ਼ਨ ਫਲੱਡ ਨਾਲ ਸੰਬੰਧਿਤ, ਆਪਰੇਸ਼ਨ ਫਲੱਡ ਡੈਸ਼ ਨਾਲ ਸੰਬੰਧਿਤ ਹੈ, ਤੇ ਇਹਦਾ ਆਨਸਰ ਆਇਆ ਨਾ ਸੀ ਫਸਟ ਏ, ਭਾਰਤ ਵਿੱਚ ਹੜ੍ਹਾਂ ਨਾਲ। ਓਕੇ, ਨੈਕਸਟ, ਰੂਹਰ ਘਾਟੀ ਕਿਸ ਦੇਸ਼ ਵਿੱਚ ਪੈਂਦੀ ਹੈ? ਤਾਂ ਇਹਦਾ ਆਨਸਰ ਆਇਆ ਨਾ ਸਟੂਡੈਂਟ ਜਰਮਨੀ, ਠੀਕ ਹੈ। ਨੈਕਸਟ, ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਕਿੱਥੇ ਸਥਿਤ ਹੈ? ਤੇ ਇਹਦਾ ਆਨਸਰ ਆਣਾ ਸੀ ਸਟੂਡੈਂਟ ਏ, ਲੁਧਿਆਣਾ। ਓਕੇ, ਨੈਕਸਟ, ਹੇਠ ਲਿਖਿਆਂ ਵਿੱਚੋਂ ਕਿਹੜਾ ਉਧਾਰ ਰਸਮੀ ਸਰੋਤ ਨਹੀਂ ਹੈ? ਤਾਂ ਇਹਦਾ ਇਹਦਾ ਸਟੂਡੈਂਟ ਮੈਨੂੰ ਨਾ ਕਨਫਿਊਜ਼ਨ ਸੀਗੀ, ਠੀਕ ਹੈ। ਤਾਂ ਇਹਦੇ ਵਿੱਚ ਵੈਸੇ ਇਹ ਆ ਸਕਦਾ ਮਹਾਜਨ, ਠੀਕ ਹੈ। ਬਾਕੀ ਆਪਾਂ ਇਹਨੂੰ ਨੈਕਸਟ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਕਿਸੇ 'ਚ, ਠੀਕ ਹੈ। ਚਲੋ ਅੱਗੇ ਆ ਜਾਓ, ਸੌ ਨੰਬਰ ਦਾ ਦੇਖਦੇ ਹਾਂ। ਭਾਰਤ ਵਿੱਚ ਹਰ ਸਾਲ ਰਾਸ਼ਟਰੀ ਉਪਭੋਗਤਾ ਦਿਵਸ ਕਦੋਂ ਮਨਾਇਆ ਜਾਂਦਾ ਹੈ? ਤਾਂ ਇਹਦਾ ਆਨਸਰ ਆਇਆ ਨਾ ਸਟੂਡੈਂਟ ਸੀ, ਚੌਵੀ ਦਸੰਬਰ ਆਉਣਾ ਸੀ ਇਹਦਾ। ਓਕੇ, ਨੈਕਸਟ ਕਰਦੇ ਹਾਂ। ਗੁਰੂ ਨਾਨਕ ਦੇਵ ਜੀ ਦੀ ਪਤਨੀ ਦਾ ਕੀ ਨਾਮ ਸੀ? ਤਾਂ ਇਹਨਾਂ ਦਾ ਆਨਸਰ ਹੈ ਨਾ ਸਟੂਡੈਂਟ ਬੀਬੀ ਸੁਲੱਖਣੀ, ਠੀਕ ਹੈ। ਅੱਗੇ ਨੈਕਸਟ ਕਰਦੇ ਹਾਂ। ਫੈਜ਼ਲਪੁਰੀਆ ਮਿਸਲ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਤੇ ਇਹਦਾ ਆਨਸਰ ਆਣਾ ਸੀ ਸਟੂਡੈਂਟ ਏ, ਸਿੰਘਾਪੁਰੀਆ ਮਿਸਲ। ਨੈਕਸਟ ਕਰਦੇ ਹਾਂ। ਅੰਗਰੇਜ਼ਾਂ ਤੇ ਸਿੱਖਾਂ ਦਾ ਦੂਸਰਾ ਯੁੱਧ ਕਦੋਂ ਹੋਇਆ? ਤੇ ਇਹਦਾ ਆਨਸਰ ਆਣਾ ਸੀ ਸਟੂਡੈਂਟ ਸੀ, ਸੰਤਾਲੀ ਤੇ ਅਠਤਾਲੀ ਵਿੱਚ, ਠੀਕ ਹੈ, ਅਠਾਰਾਂ ਸੌ ਸੰਤਾਲੀ ਅਠਤਾਲੀ। ਅੱਗੇ ਰਾਜ ਸਭਾ ਦਾ ਮੈਂਬਰ ਬਣਨ ਲਈ ਘੱਟੋ ਘੱਟ ਉਮਰ ਕਿੰਨੀ ਹੋਣੀ ਚਾਹੀਦੀ ਹੈ? ਤੀਹ ਸਾਲ। ਇਹਦਾ ਆਉਣਾ ਸੀ ਏ। ਓਕੇ, ਨੈਕਸਟ ਕਰਦੇ ਹਾਂ। ਰਾਜ ਦਾ ਸੰਵਿਧਾਨਕ ਮੁਖੀ ਕੌਣ ਹੁੰਦਾ ਹੈ? ਤੇ ਇਹਦਾ ਆਨਸਰ ਹੈ ਨਾ ਸਟੂਡੈਂਟ ਆਪਣਾ, ਵੇਟ ਕਰੋ, ਗਵਰਨਰ, ਰਾਜਪਾਲ, ਠੀਕ ਹੈ, ਇਹ ਸੀ ਦਾ ਆਨਸਰ। ਅੱਗੇ ਨੈਕਸਟ ਕਰਦੇ ਹਾਂ। ਦੇਖੋ, ਮੁੰਬਈ ਹਾਈ ਕੀ ਹੈ? ਤੇ ਇਹ ਹੈ ਸਟੂਡੈਂਟ ਤੇਲ ਉਤਪਾਦਕ ਸਾਧਨ। ਇਹਦਾ ਆਉਣਾ ਸੀ ਇਹ ਵਾਲਾ, ਠੀਕ ਹੈ, ਬੀ ਇਹਦਾ ਕਰੈਕਟ ਆਨਸਰ। ਨੈਕਸਟ ਇੱਕ ਸੌ ਸੱਤ ਨੰਬਰ, ਰਾਜ ਮਾਰਗਾਂ ਦੇ ਨਿਰਮਾਣ ਅਤੇ ਸੰਭਾਲ ਲਈ ਕੌਣ ਜ਼ਿੰਮੇਵਾਰ ਹੈ? ਤਾਂ ਇਹਦਾ ਆਨਸਰ ਆਣਾ, ਠੀਕ ਹੈ, ਏ, N H A I. Next ਇੱਕ ਸੌ ਅੱਠ ਦਾ ਦੇਖ ਲੈਂਦੇ ਆ। ਨਕਸ਼ੇ ਵਿੱਚ ਦਰਸਾਈ ਗਈ ਵਿੱਚੋਂ ਕਿਹੜੀ ਝੀਲ ਮੌਜੂਦ ਹੈ? ਤਾਂ ਇਹ ਹੈ ਸਟੂਡੈਂਟ ਲੋਨਾਰ, ਠੀਕ ਹੈ, ਇੱਥੇ ਮਹਾਰਾਸ਼ਟਰ ਆ ਜਾਣਾ, ਠੀਕ ਹੈ, ਇਹ ਮਹਾਰਾਸ਼ਟਰ ਦੇ ਵਿੱਚ ਸਥਿਤ ਹੈ ਇਹ ਜਗ੍ਹਾ, ਮਾਸਟਰ ਮਹਾਰਾਸ਼ਟਰ ਵਿੱਚ, ਠੀਕ ਹੈ। ਨੈਕਸਟ ਦੇਖੋ, ਐਗਮਾਰਕ ਲੋਗੋ ਕਿਸ ਲਈ ਵਰਤਿਆ ਜਾਂਦਾ ਹੈ? ਤੇ ਇਹਦਾ ਆਨਸਰ ਹੈ ਸਟੂਡੈਂਟ ਖੇਤੀ ਉਤਪਾਦਕਾਂ ਲਈ। Okay, next, Bombay Stock Exchange ਉਤਰਾਅ ਚੜ੍ਹਾਅ ਨੂੰ ਡੈਸ਼ ਦੁਆਰਾ ਮਾਪਿਆ ਜਾਂਦਾ, ਤੇ ਇਹ ਹੈ ਸਟੂਡੈਂਟ ਬੀ ਐਸ ਈ ਵੀ, ਠੀਕ ਹੈ, ਇਹਦਾ ਆਉਣਾ ਸੀ ਸੀ। Okay, next, ਨੈਕਸਟ ਇੱਕ ਸੌ ਗਿਆਰਾਂ ਨੰਬਰ ਦੇਖ ਲੈਂਦੇ ਹਾਂ। ਯੂਨਾਨੀ ਇਤਿਹਾਸਕਾਰਾਂ ਨੇ ਯੂਨਾਨੀ ਭਾਸ਼ਾ ਵਿੱਚ ਪੰਜਾਬ ਦਾ ਕੀ ਨਾਮ ਦਿੱਤਾ? ਤੇ ਬਿਲਕੁਲ ਈਜੀ ਸੀਗਾ ਸਟੂਡੈਂਟ, ਪੈਂਟਾਪੋਟਾਮੀਆ, ਜੋ ਕਿ ਆਪਾਂ ਕਈ ਵਾਰ ਪੜ੍ਹ ਚੁੱਕੇ ਹਾਂ ਨਾ। ਨੈਕਸਟ, ਜਫਰਨਾਮਾ ਕਿਸ ਦੀ ਰਚਨਾ ਹੈ? ਗੁਰੂ ਗੋਬਿੰਦ ਸਿੰਘ ਜੀ ਦੀ। ਇਹ ਵੀ ਬਹੁਤ ਈਜ਼ੀ ਕੁਐਸਚਨ ਸੀ ਤੁਹਾਡਾ, ਠੀਕ ਹੈ। ਅੱਗੇ, ਮਹਾਰਾਣਾ ਜਿੰਦਾ ਨੂੰ ਅਠਾਰਾਂ ਸੌ ਸੰਤਾਲੀ ਵਿੱਚ ਦੇਸ਼ ਨਿਕਾਲਾ ਦੇ ਕਿੱਥੇ ਭੇਜਿਆ ਗਿਆ? ਤੇ ਇਹ ਭੇਜਿਆ ਗਿਆ ਸੀ student Banaras. B answer correct ਹੈ ਇਹਦਾ, ਠੀਕ ਹੈ। ਨੈਕਸਟ, ਆਪਣੇ ਪਦ ਕਾਰਜ ਰਾਜ ਸਭਾ ਦਾ ਚੇਅਰਮੈਨ ਕੌਣ ਹੁੰਦਾ ਹੈ? ਤੇ ਇਹਦਾ ਆਨਸਰ ਹੈ ਸਟੂਡੈਂਟ ਉਪ ਰਾਸ਼ਟਰਪਤੀ। ਅੱਗੇ ਇੱਕ ਸੌ ਪੰਦਰਾਂ ਨੰਬਰ ਆ ਗਿਆ, ਡੈਮੋਕ੍ਰੇਸੀ ਸ਼ਬਦ ਕਿਸ ਭਾਸ਼ਾ ਤੋਂ ਭਾਸ਼ਾ ਦੇ ਸ਼ਬਦਾਂ ਤੋਂ ਬਣਿਆ? ਤਾਂ ਇਹਦਾ ਆਨਸਰ ਆਣਾ ਸੀ ਬੀ ਕਰੈਕਟ ਹੈ, ਠੀਕ ਹੈ। ਨੈਕਸਟ, ਕਿਹੜਾ ਖੇਤਰ ਸਭ ਤੋਂ ਵੱਧ ਤਾਜ਼ੇ ਪਾਣੀ ਦੀ ਵਰਤੋਂ ਕਰਦਾ ਹੈ? ਤਾਂ ਇਹ ਹੈ ਸਟੂਡੈਂਟ ਖੇਤੀਬਾੜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਖੇਤੀਬਾੜੀ ਟਿਊਬਵੈੱਲ ਬੋਰਾਂ ਰਾਹੀਂ ਆਪਾਂ ਪਾਣੀ ਲਗਾਉਂਦੇ ਹਾਂ ਤਾਂ ਉਹ ਤਾਜ਼ਾ ਪਾਣੀ ਹੀ ਹੁੰਦਾ ਹੈ। ਤੇ ਇਹ ਸੀ ਇਹਦਾ ਆਨਸਰ। ਨੈਕਸਟ ਇੱਕ ਸੌ ਅਠਾਰਾਂ ਨੰਬਰ ਦੇਖੋ, ਸੌਰੀ ਸਤਾਰਾਂ, ਕਿਹੜੇ ਸਾਧਨ ਰਵਾਇਤੀ ਊਰਜਾ ਦੇ ਸਰੋਤ ਹਨ? ਤਾਂ ਇਹ ਹਨ ਸਟੂਡੈਂਟ ਕੁਦਰਤੀ ਗੈਸ ਅਤੇ ਤਰੰਗਾਂ, ਠੀਕ ਹੈ। ਅੱਗੇ ਬੀ ਆਰ ਆਈ ਦਾ ਪੂਰਾ ਨਾਮ ਕੀ ਹੈ? ਤਾਂ ਇਹਦਾ ਆਨਸਰ ਆਉਣਾ ਸੀ ਕਰੈਕਟ ਆਨਸਰ ਬੀ, ਠੀਕ ਹੈ, Belt and Road Initiative. Okay, next ਇੱਕ ਸੌ ਉੱਨੀ ਨੰਬਰ ਦੇਖੋ, ਅਰਥ ਸ਼ਾਸਤਰ ਦੀ ਭੌਤਿਕ ਕਲਿਆਣ ਸੰਬੰਧੀ ਪਰਿਭਾਸ਼ਾ ਕਿਸ ਨੇ ਦਿੱਤੀ? ਤਾਂ ਇਹਦਾ ਆਨਸਰ ਏ ਐਲਫਰਡ ਮਾਰਸ਼ਲ, ਇਹ ਸੀ ਇਹਦਾ ਕਰੈਕਟ ਆਨਸਰ। ਅੱਗੇ ਆ ਗਿਆ ਸਟੂਡੈਂਟ ਆਪਣਾ, ਨਵੀਂ ਆਰਥਿਕ ਨੀਤੀ ਨੂੰ ਅਪਣਾਉਣ ਦੇ ਪਿੱਛੇ ਕੀ ਕਾਰਨ ਸੀ? ਤਾਂ ਇਹਦੇ ਵਿੱਚ ਵੀ ਮੈਨੂੰ ਥੋੜ੍ਹੀ ਕਨਫਿਊਜ਼ਨ ਹੈ ਸਟੂਡੈਂਟ, ਇਹਦਾ ਮੈਨੂੰ ਕਲੀਅਰ ਨਹੀਂ। ਵੈਸੇ ਮੈਨੂੰ ਉਪਰੋਕਤ ਸਾਰੇ ਇਹਦਾ ਆਨਸਰ ਲੱਗ ਰਿਹਾ, ਠੀਕ ਹੈ, ਇਹ ਸਾਰੇ, ਠੀਕ ਹੈ। ਬਾਕੀ ਆਪਾਂ ਇਹਨੂੰ ਨੈਕਸਟ ਵਿੱਚ ਡਿਸਕਸ ਕਰਾਂਗੇ। ਜੇ ਕਿਸੇ ਸਟੂਡੈਂਟ ਨੂੰ ਕਲੀਅਰ ਪਤਾ ਹੈ ਇਹਦਾ ਤਾਂ ਕਮੈਂਟ ਸੈਸ਼ਨ ਵਿੱਚ ਕਮੈਂਟ ਕਰ ਸਕਦੇ ਹੋ, ਠੀਕ ਹੈ। ਤਾਂ ਆਪਾਂ ਇਹਨੂੰ ਨੈਕਸਟ ਵੀਡੀਓ ਦੇ ਵਿੱਚ ਡਿਸਕਸ ਕਰ ਲਾਂਗੇ ਕਿਸੇ 'ਚ, ਠੀਕ ਹੈ। ਤਾਂ ਇਹ ਸੀ ਆਪਣੇ ਐਸ ਐਸ ਟੀ ਦੇ ਤੀਹ ਕੁਐਸਚਨ। ਤਾਂ ਨੈਕਸਟ ਕਰਦੇ ਹਾਂ ਆਪਾਂ। ਤਾਂ ਤਾਂ ਅਗਲਾ ਪੋਰਸ਼ਨ ਕਰਦੇ ਹਾਂ ਸਟੂਡੈਂਟ ਆਪਾਂ ਪੰਜਾਬੀ ਵਾਲਾ, ਠੀਕ ਹੈ। ਤਾਂ ਇਹਦੇ ਵਿੱਚ ਆਪਾਂ ਦੇਖ ਲੈਂਦੇ ਹਾਂ। ਤਾਂ ਇਹਦੇ ਵਿੱਚ ਤੁਹਾਨੂੰ ਪੈਰਾ ਆਇਆ ਸੀ ਨਾ ਇੱਕ, ਤਾਂ ਉਹਦੇ ਵਿੱਚੋਂ ਤੁਸੀਂ ਕੁਐਸਚਨ ਪੜ੍ਹ ਕੇ ਕੀਤੇ ਹੋਣਗੇ। ਤਾਂ ਉਮੀਦ ਹੈ ਤੁਹਾਡੇ ਵੈਸੇ ਫ੍ਰੀ ਵਾਲੇ ਨੰਬਰ ਹੀ ਸੀ, ਪੈਰਾ ਪੜ੍ਹ ਕੇ ਆਨਸਰ ਦੇਣਾ ਸੌਖਾ ਹੁੰਦਾ ਨਾ। ਤਾਂ ਫਿਰ ਵੀ ਆਪਾਂ ਇਹਦੇ ਵਿੱਚੋਂ ਤੁਹਾਨੂੰ ਕਰਵਾ ਦਿੰਦੇ ਹਾਂ ਨਾ ਕਰੈਕਟ ਆਨਸਰ ਕੀ ਕੀ ਨੇ। ਤਾਂ ਇਹਦੇ ਵਿੱਚ ਮੈਂ ਪੈਰਾ ਨਹੀਂ ਪੜ੍ਹਦਾ ਸਟੂਡੈਂਟ, ਸਿਰਫ ਆਨਸਰ ਹੀ ਇਹ 'ਚ ਕਰਵਾਉਣਾ ਮੈਂ, ਠੀਕ ਹੈ, ਕਿਹੜੇ ਕਿਹੜੇ ਆਏ ਸੀ। ਤਾਂ ਫਸਟ ਦੇ ਦੇਖ ਲੈਂਦੇ ਹਾਂ। ਕਈਆਂ ਦੇ ਲਫ਼ਜ਼ ਇਹੋ ਜਿਹੇ ਕੜੇ ਹੁੰਦੇ ਹਨ ਕਿ ਉਹਨਾਂ ਦੇ ਸੋਨੇ ਨੂੰ ਕੋਈ ਡੈਸ਼ ਨਹੀਂ ਵੀ ਚੁੱਕਦਾ। ਤਾਂ ਇਹਦਾ ਆਨਸਰ ਆਇਆ ਸੀ ਸਟੂਡੈਂਟ ਬੀ, ਪਿੱਤਲ, ਠੀਕ ਹੈ।
ਪਿੱਤਲ ਦੇ ਭਾਅ, ਇਹ ਸੀ ਇਹਦਾ ਆਨਸਰ, ਠੀਕ ਹੈ। ਨੈਕਸਟ ਕੁਐਸਚਨ ਦੇਖੋ ਇੱਕ ਸੌ ਬਾਈ ਨੰਬਰ, ਕੋਈ ਸ਼ਰਾਫ, ਠੀਕ ਹੈ, ਮਹਿੰਗਾ ਸਸਤਾ ਭਾਵੇਂ ਉਸ ਨੂੰ ਹੱਥ ਨਾ ਪਾਵੇ, ਵਾਕ ਵਿੱਚ ਲਕੀਰੇ ਗਏ ਸ਼ਬਦ ਵਿੱਚ ਕਿਸ ਵਿਸ਼ਰਾਮ ਦੀ ਵਰਤੋਂ ਹੋਈ ਹੈ? ਤਾਂ ਇਹਦਾ ਆਨਸਰ ਵੀ ਆਇਆ ਨਾ student B dash. Okay, next ਦੇਖੋ, ਜ਼ਿੰਦਗੀ ਵਿੱਚ ਕਿੰਨਾ ਮੌਕਿਆਂ ਵਿੱਚ ਵਾਧਾ ਕਰਨਾ ਚਾਹੀਦਾ ਹੈ? ਤਾਂ ਇਹਦਾ ਆਨਸਰ ਹੈ ਸਟੂਡੈਂਟ ਸੀ, ਤਜਰਬਿਆਂ ਵਿੱਚ। ਓਕੇ, ਇਹ ਸੀ ਇਹਦਾ ਆਨਸਰ। ਅੱਗੇ ਨੈਕਸਟ, ਸਭ ਤੋਂ ਕੀਮਤੀ ਸਮਾਂ ਕਿਹੜਾ ਹੈ? ਤਾਂ ਇਹਦਾ ਆਨਸਰ ਵੀ ਆਇਆ ਨਾ ਸਟੂਡੈਂਟ ਸੀ, ਬਚਪਨ। ਓਕੇ, ਨੈਕਸਟ, ਸੋਨਾ ਸ਼ਬਦ ਕਿਸ ਪ੍ਰਕਾਰ ਦਾ ਨਾਮ ਹੈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਇੱਕ ਸੌ ਪੱਚੀ ਦਾ ਹੈ ਨਾ ਏ, ਆਮ ਨਾਮ, ਠੀਕ ਹੈ। ਓਕੇ, ਨੈਕਸਟ ਕਰ ਲੈਂਦੇ ਹਾਂ। ਇੱਕ ਸੌ ਛੱਬੀ ਨੰਬਰ ਦੇਖੋ, ਤਜਰਬਾ ਕਿਸ ਦੌਲਤ ਦਾ ਖਜ਼ਾਨਾ ਹੈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਬੋਲੀ ਦਾ, ਠੀਕ ਹੈ। ਇਹਦਾ ਆਨਸਰ ਆਣਾ ਸੀ ਏ, ਬੋਲੀ। ਓਕੇ, ਨੈਕਸਟ ਦੇਖੋ ਇੱਕ ਸੌ ਅਠਾਈ ਨੰਬਰ, ਸੋਨੇ ਦੇ ਗਹਿਣੇ ਬਣਾਉਣ ਵਾਲਾ ਕੌਣ ਹੁੰਦਾ ਹੈ? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਸੀ, ਸਰਾਫ ਦਾ ਕਰੈਕਟ ਆਨਸਰ। ਅੱਗੇ ਦੇਖੋ, ਅਨਵਰਤੀ ਸ਼ਬਦ ਵਿੱਚ ਅਗੇਤਰ ਚੁਣੋ, ਤਾਂ ਇਹਦਾ ਵੀ ਈਜੀ ਸੀ ਆਨਸਰ ਏ, ਇਹ ਆਣਾ ਸੀ ਇਹਦਾ, ਠੀਕ ਹੈ। ਅੱਗੇ ਦੇਖੋ ਇੱਕ ਸੌ ਤੀਹ ਦਾ, ਗ੍ਰਾਫੋਨ ਸ਼ਬਦ ਵਿੱਚ ਕਿਹੜੇ ਦੁੱਤ ਅੱਖਰ ਦੀ ਵਰਤੋਂ ਹੁੰਦੀ ਹੈ? ਤੇ ਇਹਦਾ ਆਨਸਰ ਆਣਾ ਸੀ ਸਟੂਡੈਂਟ ਰਾਰਾ, ਹਾਂ ਹਾਂ, ਠੀਕ ਹੈ। ਇਹ ਆਪਣਾ ਹੋ ਗਿਆ ਪੰਜਾਬੀ ਵਾਲਾ ਕੁਐਸਚਨ। ਅੱਗੇ ਆ ਗਏ, ਅੱਗੇ ਆ ਸਟੂਡੈਂਟ ਇੰਗਲਿਸ਼, ਠੀਕ ਹੈ। ਤੇ ਇਹਦਾ ਫਸਟ ਕੁਐਸਚਨ ਕਰ ਲੈਂਦੇ ਆ। ਤਾਂ ਇਹਦਾ ਦੇਖੋ student, dash tobacco is bad for health, ਤੇ ਇਹਦਾ ਆਨਸਰ ਆਉਣਾ ਸੀ ਸਟੂਡੈਂਟ ਏ, ਠੀਕ ਹੈ, ਇਹਦਾ ਕਰੈਕਟ ਆਨਸਰ ਸੀ। ਨੈਕਸਟ ਦੇਖੋ, choose the correct passive voice ਕਰਨੀ ਸੀ ਆਪਾਂ ਇਹਦੇ ਵਿੱਚ, ਤਾਂ ਇਹਦਾ ਵੀ ਏ ਆ ਜਾਣਾ ਸੀ ਸਟੂਡੈਂਟ, ਠੀਕ ਹੈ। ਆਈ ਨੋ ਹਿਮ ਦਾ, ਠੀਕ ਹੈ, he is no to me, ਇਹਦਾ ਕਰੈਕਟ ਆਨਸਰ। ਅੱਗੇ ਇੱਕ ਸੌ ਤੇਤੀ ਦਾ ਦੇਖੋ, your cock and bull story proves nothing, in this sentence cock and bull story means, ਤਾਂ ਇਹਦਾ ਵੀ ਆਣਾ ਸੀ ਆਨਸਰ ਸਟੂਡੈਂਟ ਏ, ਇਹਦਾ ਕਰੈਕਟ ਆਨਸਰ ਸੀ, ਠੀਕ ਹੈ। ਅੱਗੇ ਨੈਕਸਟ ਕਰਦੇ ਹਾਂ ਇੱਕ ਸੌ ਚੌਂਤੀ ਨੰਬਰ ਦੇਖੋ, ਇਹਦੇ ਚ ਆਪਾਂ ਕਰੈਕਟਲੀ ਸੈਂਟੈਂਸ ਲੱਭਣਾ ਸੀਗਾ, ਠੀਕ ਹੈ। ਇੱਕ ਸੌ ਚੌਂਤੀ ਦਾ ਦੇਖ ਲੈਂਦੇ ਹਾਂ, ਤਾਂ ਇਹਦਾ ਵੀ ਆਣਾ ਸੀ ਸਟੂਡੈਂਟ ਏ, ਠੀਕ ਹੈ। Missus Sharma who was sitting behind the desk gave me a big smile, ਇਹਦਾ ਕਰੈਕਟ ਆਨਸਰ ਸੀ। ਅੱਗੇ ਇੱਕ ਸੌ ਪੈਂਤੀ ਦਾ ਦੇਖ ਲੈਂਦੇ ਹਾਂ, ਇਹ ਚ ਆਪਾਂ ਕਰੂ ਚੂਜ਼ ਦਾ ਕਰੈਕਟ ਸੈਂਟੈਂਸ ਲੱਭਣਾ ਸੀ, ਤਾਂ ਇਹਦਾ ਆਨਸਰ ਆਣਾ ਸੀ student D, she left yesterday. Okay, ਤਾਂ ਇਸ ਤੋਂ ਬਾਅਦ ਵਾਲਾ ਦੇਖ ਲੈਂਦੇ ਆਪਾਂ, ਆਪਾਂ ਨੂੰ ਪੈਰਾ ਆਇਆ ਸੀ ਸਟੂਡੈਂਟ, ਇਹਦੇ ਵੀ ਤੁਹਾਨੂੰ ਮੈਂ ਕੁਐਸਚਨ ਹੀ ਕਰਵਾਉਣਾ, ਠੀਕ ਹੈ, ਕਿਹੜੇ ਸਹੀ ਸੀ। ਤਾਂ ਇੱਕ ਸੌ ਛੱਤੀ ਨੰਬਰ ਦਾ ਦੇਖੋ ਪਹਿਲੇ ਦਾ, ਤਾਂ ਇਹਦਾ ਆਣਾ ਸੀ ਸਟੂਡੈਂਟ ਆਪਣਾ ਇੱਕ ਸੌ ਛੱਤੀ ਦਾ ਸੀ ਪਹਿਲੇ ਦਾ, ਠੀਕ ਹੈ। ਤੇ ਇਹਦਾ ਕਰੈਕਟ ਆਨਸਰ ਆਉਣਾ ਸੀ ਸਟੂਡੈਂਟ ਇੱਕ ਸੌ ਛੱਤੀ ਦਾ ਸੀ ਵਾਲਾ, ਠੀਕ ਹੈ, ਸੀ ਇਹਦਾ ਕਰੈਕਟ ਆਨਸਰ ਸੀ, ਠੀਕ ਹੈ। ਇੱਕ ਸੌ ਸੈਂਤੀ ਦਾ ਦੇਖ ਲੈਂਦੇ ਸਟੂਡੈਂਟ। ਇਹਦਾ ਦੇਖੋ, What do you well call the literally outer covering in the of the nut? ਤਾਂ ਇੱਕ ਸੌ ਸੈਂਤੀ ਦਾ ਆਣਾ ਸੀ ਸਟੂਡੈਂਟ ਬੀ, ਹਸਕ, ਠੀਕ ਹੈ, ਹਸਕ। ਅੱਗੇ ਨੈਕਸਟ ਇੱਕ ਸੌ ਅਠੱਤੀ ਨੰਬਰ ਦਾ ਦੇਖੋ, ਇਹਦਾ ਆਣਾ ਸੀ student, where is the outer husk of the nut need used? ਤਾਂ ਇਹਦਾ ਆਨਸਰ ਆਣਾ ਸੀ ਸਟੂਡੈਂਟ ਇੱਕ ਸੌ ਅਠੱਤੀ ਦਾ ਏ, ਠੀਕ ਹੈ, in clearing of jet engineering, ਠੀਕ ਹੈ। ਨੈਕਸਟ ਦੇਖੋ ਇੱਕ ਸੌ ਅੱਗੇ ਇੱਕ ਸੌ ਉਨਤਾਲੀ ਨੰਬਰ ਦੇਖੋ student, which trees are not affected by the poison produced by wilt tree? ਤਾਂ ਇੱਕ ਸੌ ਉਨਤਾਲੀ ਦਾ ਆਣਾ ਸੀ ਸਟੂਡੈਂਟ ਬੀ, ਇਹਦਾ ਕਰੈਕਟ ਆਨਸਰ ਸੀ, ਠੀਕ ਹੈ, ਫਰੂਟਸ ਟਰੀਜ਼। ਓਕੇ, ਨੈਕਸਟ ਇੱਕ ਸੌ ਚਾਲੀ ਦਾ ਦੇਖ ਲੈਂਦੇ ਆ, ਜੋ ਕਿ ਲਾਸਟ ਕੁਐਸਚਨ ਇੰਗਲਿਸ਼ ਵਾਲੇ ਦਾ। What do what does the word stains mean? ਤਾਂ ਇਹਦਾ ਆਨਸਰ ਆਣਾ ਸਟੂਡੈਂਟ ਬੀ, ਸਪੋਰਟਸ, ਠੀਕ ਹੈ। ਤਾਂ ਇਹ ਹੋ ਗਿਆ ਆਪਣਾ ਇੰਗਲਿਸ਼ ਵਾਲਾ, ਠੀਕ ਹੈ, ਪਾਰਟ। ਅੱਗੇ ਨੈਕਸਟ ਆ ਗਿਆ ਸਟੂਡੈਂਟ ਤੁਹਾਡਾ ਹਿੰਦੀ ਵਾਲਾ, ਠੀਕ ਹੈ। ਤੇ ਇਹਦਾ ਫਸਟ ਕੁਐਸਚਨ ਇਹ 'ਚ ਤੁਹਾਨੂੰ ਸਟੂਡੈਂਟ ਮੈਂ ਕਰਵਾਉਣਾ। ਦੇਖੋ ਫਸਟ ਆ ਦੇਖੋ, ਇਹਦਾ ਆਣਾ ਸੀ ਡੀ ਸਟੂਡੈਂਟ, ਠੀਕ ਹੈ, ਆਂਖੇ ਚਲਾਣਾ ਮੁਹਾਵਰੇ ਦਾ ਸਹੀ ਅਰਥ, ਇਹਦਾ ਆਣਾ ਸੀ ਡੀ, ਸਾਹਮਣੇ ਨਾ ਆਣਾ, ਠੀਕ ਹੈ, ਇਹਦਾ ਕਰੈਕਟ ਆਨਸਰ ਸੀ। ਅੱਗੇ ਆਪਣਾ ਦੇਖੋ ਇੱਕ ਸੌ ਬਿਆਲੀ ਨੰਬਰ ਦੇਖੋ, निरंतर अभ्यास करने से व्यक्ति डैश बन जाता है। ਤਾਂ ਇਹਦਾ ਆਨਸਰ ਆਣਾ ਸਟੂਡੈਂਟ ਬੀ, ਯੋਗਿਆ, ਠੀਕ ਹੈ, ਬੀ ਇਹਦਾ ਕਰੈਕਟ ਆਨਸਰ ਸੀ। ਅੱਗੇ ਇੱਕ ਸੌ ਤਰਤਾਲੀ ਨੰਬਰ ਦੇਖੋ, ਕਾਠ ਸ਼ਬਦ ਦਾ ਅਰਥ ਹੈ। ਤਾਂ ਇਹਦਾ ਆਨਸਰ ਹੈ ਸਟੂਡੈਂਟ ਸੀ, ਲੱਕੜੀ। ਓਕੇ, ਇੱਕ ਸੌ ਚੁਤਾਲੀ ਨੰਬਰ ਦੇਖ ਲਓ, कैसे बचत सॉरी कैसे वचन बोलने से घमंडी या अभिमानी को शांत किया जा सकता है? ਤਾਂ ਇਹਦਾ ਆਨਸਰ ਹੈ ਨਾ ਸਟੂਡੈਂਟ ਬੀ, ਮਦਰ ਸੇ, ਠੀਕ ਹੈ, ਇਹਦਾ ਕਰੈਕਟ ਆਨਸਰ ਸੀ। ਅੱਗੇ ਨੈਕਸਟ, ਕਪਟ ਸ਼ਬਦ ਕਾ ਪਰਿਚੈਵਾਚੀ ਸ਼ਬਦ, ਇੱਕ ਸੌ ਪੰਤਾਲੀ ਦਾ ਦੇਖ ਲੈਂਦੇ ਹਾਂ ਸਟੂਡੈਂਟ। ਤਾਂ ਇਹਦਾ ਆਨਸਰ ਹੈ ਸਟੂਡੈਂਟ ਡੀ, ਸਭੀ ਵਿਕਲਪ ਸਹੀ, ਠੀਕ ਹੈ। ਓਕੇ, ਇੱਕ ਸੌ ਛਿਆਲੀ ਨੰਬਰ ਦੇਖੋ, ਮਹੇਸ਼ ਸ਼ਬਦ ਕੀ ਸਹੀ ਸੰਧੀ ਵਿਛੇਦ ਵਿਕਲਪ ਕਿਆ ਹੈ? ਤਾਂ ਇੱਕ ਸੌ ਛਿਆਲੀ ਨੰਬਰ ਦਾ ਦੇਖ ਲੈਂਦੇ ਸਟੂਡੈਂਟ, ਇਹਦਾ ਆਨਸਰ ਆਣਾ ਸੀ ਸੀ, ਮਹਾ ਪਲੱਸ ਏਸ, ਠੀਕ ਹੈ। ਅੱਗੇ ਦੇਖੋ ਇੱਕ ਸੌ ਸੰਤਾਲੀ ਨੰਬਰ, ਸੁਧਾਕਰ ਸ਼ਬਦ ਕਾ ਸਹੀ ਪਰਿਚਾਇਵਾਚੀ ਸ਼ਬਦ ਵਿਕਲਪ ਚੁਣੇ। ਇੱਕ ਸੌ ਸੰਤਾਲੀ ਦਾ ਆ ਜਾਣਾ ਸੀ ਸਟੂਡੈਂਟ ਆਪਣਾ ਇਹਦਾ ਵੀ ਸੀ, ਠੀਕ ਹੈ, ਚੰਦਰਮਾ। ਅੱਗੇ ਦੇਖੋ ਇੱਕ ਸੌ ਅਠਤਾਲੀ ਨੰਬਰ ਦੇਖੋ, ਸੱਜਣ ਸ਼ਬਦ ਕਾ ਸਹੀ ਵਿਲੋਮ ਵਿਕਲਪ, ਠੀਕ ਹੈ। ਤਾਂ ਇਹਦਾ ਆਨਸਰ ਆ ਜਾਣਾ ਸੀ ਸਟੂਡੈਂਟ ਬੀ, ਦੁਰਜਨ। ਓਕੇ, ਸੌਰੀ, ਇਹਦਾ ਇਹ ਆਣਾ, ਦੁਰਜਨ ਆਣਾ, ਠੀਕ ਹੈ, ਗਲਤੀ ਨਾ ਹੋ ਗਿਆ, ਦੁਰਜਨ, ਠੀਕ ਹੈ। ਅੱਗੇ ਨੈਕਸਟ ਦੇਖੋ, ਵੈਸੇ ਦੋਨੋਂ ਸੇਮ ਹੀ ਨੇ, ਠੀਕ ਹੈ, ਨਹੀਂ ਨਹੀਂ ਦੁਰਜਨ, ਠੀਕ ਹੈ, ਇਹ ਇਹਦਾ ਕਰੈਕਟ ਆਨਸਰ ਲਿਖ ਲੈਣਾ, ਠੀਕ ਹੈ। ਅੱਗੇ ਦੇਖੋ ਇੱਕ ਸੌ ਉਣੰਜਾ ਨੰਬਰ ਦਾ ਦੇਖ ਲੈਂਦੇ ਆਪਾਂ ਕਿਹੜਾ ਆਣਾ ਸੀ, ਠੀਕ ਹੈ, ਸ਼ੁੱਧ ਵਾਕਿਆ ਸੀ ਇਹਦੇ ਵਿੱਚ ਆਪਣੇ, ਤਾਂ ਇਹਦਾ ਆਨਸਰ ਦੇਖ ਲੈਣਾ ਆਪਣਾ ਬੀ ਕਰੈਕਟ ਸੀ ਇਹਦੇ ਵਿੱਚ ਆਪਣਾ, ਠੀਕ ਹੈ, ਇਹਨੂੰ ਤੁਸੀਂ ਦੇਖ ਲੈਣਾ। ਬਾਕੀ ਦੇਖੋ ਲਾਸਟ ਤੇ ਦੇਖੋ, ਜਿਸਕੀ ਕੋਈ ਫੀਸ ਨਾ ਲੀ ਜਾਏ, ਅਨੇਕ ਸ਼ਬਦੋਂ ਕੇ ਸਥਾਨ ਪਰ ਇੱਕ ਸ਼ਬਦ ਚੁਣੇ। ਤਾਂ ਇਹਦਾ ਆਨਸਰ ਆਇਆ ਨਾ ਸਟੂਡੈਂਟ ਨਿਸ਼ੁਲਕ, ਠੀਕ ਹੈ, ਇਹ ਵਾਲਾ ਇਹਦਾ ਕਰੈਕਟ ਆਨਸਰ ਸੀ। ਤਾਂ ਇਹ ਸੀ ਸਟੂਡੈਂਟ ਤੁਹਾਡਾ ਜੋ ਕਿ ਅੱਜ ਪੇਪਰ ਹੋਇਆ ਸਕੂਲ ਆਫ ਐਮੀਨੈਂਸ ਮੈਰੀਟੋਰੀਅਸ, ਠੀਕ ਹੈ। ਤਾਂ I hope ਹੈ ਤੁਹਾਨੂੰ ਕਲਾਸ ਵਧੀਆ ਲੱਗੀ ਹੋਵੇਗੀ, ਤਾਂ ਤੁਹਾਡੇ ਵਧੀਆ ਨੰਬਰ ਬਣ ਜਾਣ, ਉਮੀਦ ਹੈ, ਤਾਂ ਤੁਸੀਂ ਤੁਹਾਡੀ ਐਡਮਿਸ਼ਨ ਹੋ ਜਾਏ। ਤਾਂ ਸਟੂਡੈਂਟ ਮਿਲਦੇ ਆ ਨੈਕਸਟ ਕਲਾਸ ਦੇ ਵਿੱਚ ਕਿਸੇ। ਤਾਂ thanks for watching video and all the best.